ਜਿਵੇਂ ਅਸੀਂ ਨਾ ਪਿਛਲੇ ਅਸੀਂ ਹਫ਼ਤਾ ਕੁ ਪਹਿਲਾਂ ਸਮੀਪ ਭਾਜੀ ਨੇ ਇੱਕ ਚੀਜ਼ ਦਾ ਆਨਸਰ ਕਰਿਆ ਸੀ ਵੀ comedy is a serious job. Comedy ਹਸਾਉਣਾ ਕਿਸੇ ਨੂੰ is like most difficult thing. ਤੇ ਬਟ ਆਪਣੇ ਪੰਜਾਬ ਵਾਲਿਆਂ ਲਈ ਜਿਹੜੇ ਆਪਦੇ ਵਧੀਆ ਰਾਈਟਰਸ ਨੇ, ਬੇਸ਼ੱਕ ਅੰਬਰ ਭਾਜੀ ਨੇ, ਰਾਕੇਸ਼ ਧਵਨ, ਜਗਦੀਪ, ਸਾਰੇ ਰਾਈਟਰਸ ਜਿਹੜੇ ਪੰਜਾਬ ਦੇ ਵਨ ਆਫ the best ਨੇ, ਤੇ ਉਹ ਵਧੀਆ ਲਿਖਦੇ ਆ। ਤੇ ਬਾਕੀ ਅੰਬਰ ਭਾਜੀ ਖਾਸ ਤੌਰ ਤੇ ਉਹਨਾਂ ਦਾ ਮਤਲਬ ਟਾਈਮਿੰਗ, ਸਾਰੀਆਂ ਚੀਜ਼ਾਂ ਬਹੁਤ ਵਧੀਆ ਨੇ। ਹਾਰਡ ਹੈ ਜੋਬ ਚੰਗੀ ਕਾਮੇਡੀ ਫਿਲਮ ਬਣਾਉਣਾ, ਬਟ ਮੇਰੇ ਪੁਆਇੰਟ ਆਫ View ਤੋਂ ਲੋਕ ਰਿਲੇਟ ਕਰਦੇ ਨੇ ਜਿਹੜੀ ਚੀਜ਼ ਨਾਲ, ਜਿਹੜੀ ਕਾਮੇਡੀ ਨਾਲ। ਨਿੱਕਾ ਜੈਲਦਾਰ ਹਿੱਟ ਹੋਣ ਦਾ ਰੀਜ਼ਨ ਸੀ ਮਾਤਾ ਜੀ ਉਹਨਾਂ ਦਾ ਜਿਹੜਾ ਕਰੈਕਟਰ ਸੀਗਾ, ਬੇਬੇ ਉਹਨਾਂ ਦਾ। ਉੱਦਾਂ ਦੀਆਂ ਬੀਬੀਆਂ ਆਪਾਂ ਮਤਲਬ ਦੇਖਦੇ ਹਾਂ ਪਿੰਡਾਂ 'ਚ ਕਈ ਹੁੰਦੀਆਂ ਡੋਮੀਨੇਟਿੰਗ ਲੇਡੀਜ਼ ਹੁੰਦੀਆਂ ਜਿਹੜੀਆਂ ਮਤਲਬ ਆਪਦੇ ਬਜ਼ੁਰਗਾਂ ਨੂੰ ਵੀ ਝਾੜ ਦਿੰਦੀਆਂ, ਆਪਦੇ ਮਤਲਬ ਘਰ ਵਾਲਿਆਂ ਨੂੰ ਵੀ, ਦਾਦਿਆਂ ਨੂੰ ਜੇ ਕਹਿ ਲਈਏ ਆਪਾਂ। ਤੇ ਇਸ ਫਿਲਮ ਦੇ ਵਿੱਚ ਵੀ ਜਿਵੇਂ ਨਿਮਰਤ ਦਾ ਕਰੈਕਟਰ ਆ ਬੇਸ਼ੱਕ, ਜਾਂ ਸਰਗੁਣ ਦਾ ਕਰੈਕਟਰ ਆ, ਤੇ ਜਾਂ ਰਿਸ਼ੀ ਮੈਮ ਵੀ ਨੇ, ਸੋ ਇਹ ਚੀਜ਼ਾਂ ਰਿਲੇਟੇਬਲ ਨੇ। ਇੱਦਾਂ ਦੀਆਂ ਮਾਈਆਂ, ਭੂਆ, ਮੰਮੀਆਂ ਸਾਡੀਆਂ, ਉਹ ਇੱਦਾਂ ਬੋਲਦੇ, ਤੇਰਾ ਬੇੜਾ ਬਹਿ ਜੇ ਜੇ ਵੋ, ਤਾਂ ਲੋਕ ਰਿਲੇਟ ਕਰਦੇ ਆ ਉਹਨਾਂ ਚੀਜ਼ਾਂ ਨਾਲ ਨਾ। ਲੋਕਾਂ ਨੂੰ ਆਪੋ ਆਪਣੀਆਂ ਚੀਜ਼ਾਂ ਤੇ ਵੇਖੀਆਂ ਵੇਖੀਆਂ ਲੱਗਦੀਆਂ ਨੇ। ਜਦੋਂ ਵੇਖੀਆਂ ਵੇਖੀਆਂ ਚੀਜ਼ਾਂ ਹੋਣ ਤੇ ਬਸ ਉਹਦੀ ਮਤਲਬ ਜਿਹੜੀ ਫਿਲਮ 'ਚ ਇੱਕ ਕੰਡੀਸ਼ਨਸ ਹੁੰਦੀਆਂ ਨੇ ਜਾਂ ਫਿਲਮ 'ਚ ਜਿਹੜੀਆਂ ਸਿਚੁਏਸ਼ਨਸ ਬਣਦੀਆਂ ਨੇ, ਉਹ ਲੋਕੀ ਰਿਲੇਟ ਕਰਦੇ ਆ ਤੇ ਉਹ 'ਚੋਂ ਕਾਮੇਡੀ ਵਧੀਆ ਪੈਦਾ ਹੁੰਦੀ ਆ। ਤੇ ਨਾਲੇ ਐਂਡ ਆਫ the ਡੇ ਭਾਜੀ ਸੱਚੀ ਲੋੜ ਆ ਰਾਈਟ now ਇੱਕ ਕਾਮੇਡੀ ਫਿਲਮ ਆਉਣ ਦੀ। ਮਤਲਬ ਬਣਦੀਆਂ ਬਹੁਤ ਨੇ, ਅਸੀਂ ਵੀ ਬਹੁਤ ਬਣਾਈਆਂ, ਮੇਰੀਆਂ ਹੀ 4 ਕਾਮੇਡੀ ਨੇ ਜਿਹੜੀਆਂ ਇਸ ਸਾਲ ਨੇ। ਤੇ ਪਰ ਅਜੇ ਰਾਈਟ now ਨਾ ਜਿੰਨਾ ਮਤਲਬ ਟੈਂਸ ਮਾਹੌਲ ਚੱਲੀ ਜਾਂਦਾ, I think so ਚੰਗੀ ਕਾਮੇਡੀ ਫਿਲਮ ਆਊਗੀ ਤੇ ਲੋਕੀ ਥੋੜ੍ਹੇ ਸਟ੍ਰੈਸ ਫਰੀ ਹੋਣਗੇ।
ਮੈਂ ਵੀ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਤੁਸੀਂ ਕਿਹਾ ਸੀ ਵੀ ਕਾਮੇਡੀ ਫਿਲਮਾਂ ਕਿਉਂ ਜ਼ਿਆਦਾ ਚੱਲਦੀਆਂ, ਉਹਦਾ ਰੀਜ਼ਨ ਇਹ ਵੀ ਹੋ ਸਕਦਾ ਕਿ ਜਿਹੜੀ ਮੋਸਟਲੀ ਲਾਈਫ ਸਾਰਿਆਂ ਦੀ ਸਟ੍ਰੈਸਫੁਲ ਹੁੰਦੀ ਆ ਤੇ ਬੰਦਾ ਜਿਹੜਾ ਸਿਨੇਮਾ ਉਹਨੂੰ ਐਂਟਰਟੇਨਮੈਂਟ ਦਾ ਇੱਕ ਸੋਰਸ ਸਮਝਦਾ ਕਿ ਉਹ ਲਾਈਫ ਦੇ ਅੰਦਰ ਸਟ੍ਰੈਸ ਆ, ਚਲੋ ਹੁਣ 2 ਘੰਟੇ ਆਪਾਂ ਜਾ ਕੇ ਇੰਜੋਏ ਕਰੀਏ, ਹੱਸੀਏ। ਜੇ ਉੱਥੇ ਜਾ ਕੇ ਵੀ 2 ਘੰਟੇ ਰੋਣਾ ਹੀ ਆ ਤਾਂ ਬਾਕੀ 22 ਘੰਟੇ ਵੀ ਰੋ ਰਹੇ ਆ, ਪਹਿਲੀ ਗੱਲ। ਦੂਜੀ ਗੱਲ, ਪੰਜਾਬ ਟ੍ਰੈਜਡੀਜ਼ ਨਾਲ ਜਾਂ ਤਾਂ 47 ਨਾਲ ਰਿਲੇਟ ਕਰਦਾ ਜਾਂ 84 ਨਾਲ। ਬਹੁਤ ਮੁਸ਼ਕਿਲ ਆ ਕਿਸੇ ਚੀਜ਼ ਕੋਈ ਟ੍ਰੈਜਡੀ ਰਿਲੇਟੇਬਲ ਬਣਾਉਣ ਲਈ ਪੰਜਾਬ ਦੇ ਅੰਦਰ 87, 84 ਤੇ 47 ਨੂੰ ਛੱਡ ਕੇ। ਜੇ ਆਪਾਂ ਐਗਜ਼ਾਮਪਲ ਵੀ ਦੇਖੀਏ, ਸ਼ਾਇਦ ਕਿਸਮਤ ਇੱਕ ਐਗਜ਼ਾਮਪਲ ਆ ਜਿੱਥੇ ਤੁਸੀਂ ਕਨੈਕਟ ਕਰਵਾ ਸਕੇ ਇੱਕ ਟ੍ਰੈਜਡੀ ਦੇ ਨਾਲ, ਅਦਰਵਾਈਜ਼ ਬਹੁਤ ਡਿਫਿਕਲਟ ਆ। ਤੁਸੀਂ 84 ਤੇ ਫਿਲਮ ਬਣਾਓ, ਇਮੀਡੀਏਟ ਕਨੈਕਟ, 47 ਤੇ ਫਿਲਮ ਬਣਾਓ, ਇਮੀਡੀਏਟ ਕਨੈਕਟ, ਜੇ ਤੁਸੀਂ ਟ੍ਰੈਜਡੀ ਜਾਂ ਡਰਾਮਾ ਬਣਾਉਣਾ।
ਨਹੀਂ, ਫਿਲਮਾਂ ਹਾਂ ਜਿੱਦਾਂ ਭਾਜੀ ਬਣੀਆਂ ਜਿਵੇਂ ਸਿਨੇਮਾ ਦੇ ਵਿੱਚ, ਜਿਵੇਂ ਗਿੱਪੀ ਭਾਜੀ ਨੇ ਅਰਦਾਸ ਫਿਲਮ ਬਣਾਈ, ਉਹਦੇ ਨਾਲ ਵੀ ਹਨਾ ਜਿਵੇਂ ਮਤਲਬ ਜਿਹੜੀਆਂ ਇਮੋਸ਼ਨਲ ਹੁੰਦੀਆਂ ਨੇ। ਤੇ ਵੀ ਆਰ ਲੱਕੀ ਇਨਫ ਕਿ ਸਾਡਾ ਸਿਨੇਮਾ ਹੁਣ day by day, day by day ਬੜਾ ਵਧੀਆ ਗਰੋ ਕਰ ਰਿਹਾ। ਗੁਰੂ ਨਾਨਕ ਜਹਾਜ਼ ਵੀ ਦੇਖੀ ਆ, ਉਹ ਵੀ ਬਹੁਤ ਵੱਡਾ ਅਟੈਂਪਟ ਸੀਗਾ, ਰਾਈਟ? ਸੋ I think ਆਪਣਾ ਜਿਹੜੇ ਮਤਲਬ ਹਰ ਹਰ ਮਤਲਬ ਜਿਵੇਂ ਫੋਰ ਐਗਜ਼ਾਮਪਲ ਮੈਨੂੰ ਥੋੜ੍ਹੀ ਜਿਹੀ ਕਾਮੇਡੀ ਔਰ ਰੋਮਾਂਟਿਕ ਇਮੋਸ਼ਨਲ ਇੱਦਾਂ ਦੀਆਂ ਫਿਲਮਾਂ ਕਰਨੀਆਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ, ਈਜ਼ੀ ਲੱਗਦੀਆਂ ਬੇਸਿਕਲੀ ਹੈ ਨਾ, ਤੇ ਉਹ ਮਤਲਬ ਐਵਰੀਡੇ ਜੋਬ ਟਾਈਪ ਲੱਗਦੀ ਹੈ ਮੈਨੂੰ। ਤੇ ਜਿਵੇਂ ਹੁਣ ਜਿਵੇਂ ਜੇ ਰੰਧਾਵਾ ਆ, ਉਹ ਐਕਸ਼ਨ ਫਿਲਮਾਂ ਕਰਦਾ, ਉਹਨੂੰ ਉਹ ਮੈਨੂੰ ਐਂ ਲੱਗਦਾ ਵੀ ਹਰ ਸਿਨੇਮਾ ਬਣ ਰਿਹਾ ਪੰਜਾਬ ਦੇ ਵਿੱਚ। ਜਿਸ ਕਿਸੇ ਨੇ ਕੋਈ ਵੀ ਸਿਨੇਮਾ ਦੇਖਣਾ ਚਾਹੁੰਦਾ, ਉਹ ਮਹਾਰਾਜ ਦੀ ਕਿਰਪਾ ਨਾਲ ਹੁਣ ਸਾਰੀਆਂ ਚੀਜ਼ਾਂ day by day, day by day ਬਣਦੀਆਂ ਪਈਆਂ ਨੇ, ਰਾਈਟ? ਤੇ ਜੇ ਰੰਧਾਵਾ ਬਣਾ ਰਿਹਾ, ਦੇਵ ਖਰੋੜ ਭਾਜੀ ਬਣਾ ਰਹੇ ਨੇ ਕਾਮੇਡੀ ਫਿਲਮਾਂ, ਜੇ ਮੇਰੇ ਹਿੱਸੇ ਆਈਆਂ ਜਾਂ ਗਿੱਪੀ ਬਾਈ ਉਹਨਾਂ ਦੇ, ਅਮਰਿੰਦਰ ਭਾਜੀ ਕਰ ਰਹੇ ਨੇ, ਦਿਲਜੀਤ ਭਾਜੀ ਵੀ ਕਰ ਰਹੇ ਨੇ, ਤੇ ਦਿਲਜੀਤ ਭਾਜੀ ਸੀਰੀਅਸ ਫਿਲਮਾਂ ਵੀ ਕਰ ਰਹੇ ਨੇ। ਸੋ ਸਾਰਾ ਸਿਨੇਮਾ I think so ਕਈ ਵਾਰੀ ਹੋ ਜਾਂਦਾ ਵੀ ਲੇਟ ਹੋ ਜਾਈਏ, 6 6 ਮਹੀਨੇ, 8 ਮਹੀਨੇ, ਸਾਲ ਕੋਈ ਚੀਜ਼ ਲੇਟ ਹੋ ਜਾਏ, ਬਟ ਬਣਦੀਆਂ ਪਈਆਂ ਸਾਰੀਆਂ। ਹੋਪਫੁਲੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ would have been way better.